ਇੱਕ ਵਾਰ ਫਿਰ ਤੋਂ ਲੜਾਈ ਝਗੜੇ ਤੇ ਕਤਲ ਦੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਹਨ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਅਦੀਨ ਪਿੰਡ ਛਾਪਾ ਰਾਮ ਸਿੰਘ ਦਾ ਜਿੱਥੇ ਬੀਤੀ ਰਾਤ 2 ਤੇ 3 ਵਿਚਾਲੇ ਪਲਾਟ ਨੂੰ ਲੈ ਕੇ ਝਗੜਾ ਹੋ ਗਿਆ ਅਤੇ ਇਸ ਦੌਰਾਨ ਹਰਪ੍ਰੀਤ ਸਿੰਘ ਨਾਮਕ ਵਿਅਕਤੀ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਸ ਨਾਲ ਕਿ ਹਰਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਜਿਸ ਦਾ ਕਿ ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਗਿਆ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ 16 ਮਰਲੇ ਦੇ ਪਲਾਂਟ ਨੂੰ ਲੈ ਕੇ ਨੌਜਵਾਨ ਦਾ ਝਗੜਾ ਚੱਲ ਰਿਹਾ ਸੀ ਅਤੇ ਪਹਿਲਾਂ ਉਹਨਾਂ ਦਾ ਆਪਸੀ ਰਾਜੀਨਾਮਾ ਵੀ ਹੋ ਚੁੱਕਾ ਸੀ। ਬੀਤੀ ਰਾਤ 4 ਤੋਂ 5 ਵਿਅਕਤੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਹਰਪ੍ਰੀਤ ਸਿੰਘ ਤੇ ਗੋਲੀਆਂ ਚਲਾਈਆਂ ਗਈਆਂ। ਇੱਥੇ ਹੀ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਰਿਪੋਰਟ ਇਹ ਕੋਤਨਾਵਾਂ ਚਾਹ। ਬਈਲੇ ਤੇ ਕੀ ਨਾਮ ਆਈ ਤੁਹਾਡਾ? ਨਹੀਂ ਨਹੀਂ ਹਰਜੀਤ ਸਿੰਘ। ਇਹ ਗੱਲ ਹੋਈ ਹੈ ਜੀ। ਕੱਲ ਮੇਰਾ ਭਰਾ ਹੀ ਮਤਲਬ ਮਤਲਬ ਫਰੈਂਡ ਸਰਕਲ ਦੇ ਵਿੱਚ ਹੈਗਾ ਉਹ ਮੇਰਾ ਮੇਰਾ ਪਿਆਰ ਹੈ। ਹਰਪ੍ਰੀਤ ਸਿੰਘ। ਇਦਾਂ ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਹੀ। ਉਹਦੇ ਵਿੱਚ ਰਾਜੀਨਾਮਾ ਇਹਨਾਂ ਕੀਤਾ ਤਿੰਨ ਚਾਰ ਦਿਨ ਪਹਿਲਾਂ। ਤੇ ਬਾਅਦ ਇਦਾਂ ਬੁਲਾਇਆ ਵਾ ਧੋਕੇ ਨਾਲ। ਤੇ ਬਲਾ ਕੇ ਤੇ ਮਤਲਬ ਗੋਲੀਆਂ ਮਾਰ ਗਏ। ਕਿਹੜੇ ਬੰਦੇ ਆ ਲਗਰਦੇ ਨੇ? ਭਗਤਪੁਰ ਦਾ ਮੁੰਡਾ ਕਾਲਾ। ਪਿੰਦਰ ਸਿੰਘ ਆ ਪਲਾਟ ਦਾ ਕੋਈ ਭਾਈ ਝਗੜਾ ਸੀ ਮਤਲਬ ਪੁਰਾਣੀ ਇਹਦਾ ਰਾਜਨਾਮਾ ਹੋ ਗਿਆ ਥੋੜੇ ਦਿਨ ਪਹਿਲਾਂ ਇਹਨਾਂ ਨੇ ਬਹਿ ਕੇ ਰਾਜਨਾਮਾ ਕੀਤਾ ਰਾਜਨਾਮਾ ਹੋਣ ਦੇ ਬਾਵਜੂਦ ਮਤਲਬ ਇਦਾਂ ਬੁਲਾਇਆ ਪਿਆਰ ਨਾਲ ਬੁਲਾ ਕੇ ਦਿਨਾਂ ਗੋਲੀਆਂ ਮਾਰ ਦਿੱਤੀ ਕਿੰਨੇ ਵੀ ਹੋਏ ਦਾ ਡੈਮੇਜ ਪੰਜ ਤੋਂ 6 ਵਜੇ ਦੇ ਵਿੱਚ ਵਿੱਚ ਭਾਈ ਕੱਪ ਤੇ ਆਏ ਹੋਏ ਘਰ ਦੇ ਸਿਫਟ ਕਾਰ ਪੰਜ ਤੋਂ 6 ਜਣੇ ਭਜੀ ਆ ਗਏ ਪੰਜ ਜਾਂ 6 ਜਣੇ ਸੀ ਸੀਸੀਟੀਵੀ ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ ਉਹ ਪੁਲਿਸ ਕਰ ਰਹੀ ਇੱਕ ਗਰਦਨ ਤੇ ਆ ਇਹਦਾ ਪਿੱਠ ਤੇ ਆ ਮਤਲਬ ਇਦਾਂ ਢਿੱਡ ਤੇ ਆ ਕੁਝ ਲੈਣਾ ਛਾਤੀ ਦੇ ਵਿੱਚ ਆ ਆ ਓਨ ਦੀ ਸਪੋਰਟ ਕਿੰਨੀਆਂ ਗੋਲੀਆਂ ਚੁਕਾ ਰੋਹਨ ਤੋਂ ਭਾਈ ਜਿਆਦਾ ਫਾਇਰ ਕੀਤੇ ਮਤਲਬ ਜਿਹੜੀਆਂ ਲੱਗੀਆਂ ਪੰਜ ਗੋਲੀਆਂ ਲੱਗੀਆਂ ਅੱਡੇ ਤੇ ਬੁਲਾਇਆ ਸੀ ਨਹੀਂ ਅਜੇ ਅਜੇ ਤੁਰਨਾਮਾ ਕਿੱਦਾਂ ਕਿੱਧਰ ਆ ਲਾ ਫੋਨ ਭਾਈ ਕਰਕੇ ਮਤਲਬ ਪਹਿਲਾਂ ਤੇ ਇਕੱਠੇ ਖਾਂਦੇ ਪੀਂਦੇ ਰਹੇ ਆ ਭਾਈ ਫੋਨ ਕਰਕੇ ਬੁਲਾਇਆ ਮਤਲਬ ਆ ਮਤਲਬ ਵੀ ਕੋਲਡ ਡਰਿੰਕ ਲੈ ਗਿਆ ਕੋਲਡ ਡਰਿੰਕ ਪੀਣੀ ਆ ਤੇ ਤੇਰੇ ਬਾਹਰ ਆਏ ਆ ਤੇ ਬੁਲਾ ਕੇ ਤੇ ਇਦਾਂ ਕੋਲੋ 2 ਮਿੰਟ ਗੱਲਬਾਤ ਕੀਤੀ ਭਾਈ ਪੈਨ ਲੈਣ ਦਾ ਗੋਲੀਆਂ ਮਾਰਤੀਆਂ ਹਾਂਜੀ ਹੋਜੀ ਭਾਈ ਪਤਾ ਨਹੀਂ ਕਾਰਵਾਈ ਕਾਰਵਾਈ ਇਨਵੈਸਟੀਗੇਸ਼ਨ ਜੋ ਵੀ ਕਹਿੰਦੇ ਕਰ ਰਹੇ ਆ ਆਪਾਂ ਸਰ ਮੇਰਾ ਨਾਮ ਪਰਮਵੀਰ ਸਿੰਘ ਟੋਨੀ ਹੈ ਮੈਂ ਰਾਮਤਲਾਈ ਦਿੰਦਾ ਕੀ ਗੱਲ ਹੈ ਜੀ ਬਾਈ ਗੱਲ ਇਹਨਾਂ ਦਾ ਕੋਈ ਝਗੜਾ ਚੱਲੰਦਾ ਹੈ ਜੀ ਹਰਜੀਤ ਭਾਈ ਜਿਹੜੇ ਆ ਹਰਪ੍ਰੀਤ ਭਾਈ ਜਿਹੜੇ ਆ ਉਹ ਇਹਨਾਂ ਉਹਨਾਂ ਦੇ ਕੋਈ ਚਪਲਾੜ ਦਾ ਝਗੜਾ ਚੱਲੰਦਾ ਹੈ ਕਿਸੇ ਨਾਲ ਉਹ ਦਿੱਕਤ ਦੇ ਉਹਨਾਂ ਨੇ ਗੋਲੀਆਂ ਗੋਲੀਆਂ ਉਹਨਾਂ ਨੂੰ ਮਾਰਤੀ ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ ਕਹਿੰਦੇ ਤਿੰਨ ਕੋਈ ਜਣੇ ਹੈਗੇ ਤਿੰਨ ਚਾਰ ਕਿੰਨੇ ਤੋਂ ਪੁਰਾਣੀ ਰੰਜਿ ਚੱਲਉਂਦੀ ਹੈ ਅੱਜੋਂ ਦਾ ਪਲਾਟ ਦਾ ਹੈਗਾ ਜੀ ਉਹਦਾ ਵੀ ਬਾਈ ਹੈਗਾ ਸਾਲ ਦੀ ਗੱਲ ਜੀ ਕਿੰਨੀਆਂ ਵਜੀਆਂ ਜੋੜੀ ਆਈ ਨਹੀਂ ਜੇ ਬਸ ਹਣ ਪੋਸਟ ਮੈਡਮ ਨੂੰ ਪਤਾ ਲੱਗੇਗਾ ਕਿੰਨੀਆਂ ਕੋਜੀਆਂ ਆਈਆਂ 3.5 ਲੱਗਦਾ ਸਰ ਜੀ ਦੋਸਤ ਲੱਗਦੇ ਜੀ ਕੀ ਮੰਗ ਕਰਦੇ ਹੁਣ ਮੰਗ ਇਨਸਾਫ ਦੀ ਕਰਦੇ ਸਰ ਬਿਲਕੁਲ ਸਹੀ ਆਂਦੀ ਹਾਂ ਹਾਂਜੀ ਬੋਲੋ ਸਰ ਪੁਲਿਸ ਵੱਲੋਂ ਅਜੇ ਤੱਕ ਕੋਈ ਜੱਜ ਦਾ ਦਿਖਿਆ ਨਹੀਂ ਜੀ ਤੁਹਾਡੇ ਸਾਹਮਣੇ ਤੁਹਾਡੇ ਨਾਲ ਵੀ ਗੱਲ ਕਰਨ ਦੇ ਜੋ ਵੀ ਹੈਗਾ ਇਨਸਾਫ ਦੀ ਮੰਗ ਹੈਗੀ ਠੀਕ ਆਪ ਕੋਲੀ ਇਹ ਕੱਲ੍ਹ ਨਾਲ ਪਿੰਡ ਸਾਪਾਰਾਮਸੇ ਤੇ ਲੱਗੇ ਪਿੰਡ ਲਾਲਕਾ ਨਗਰ ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਹੈਗਾ ਇਹ ਉਸ ਫਾਰਟ ਤੇ ਝਗੜੇ ਨੂੰ ਲੈ ਕੇ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਬਿਆਨ ਤੇ ਮਾਣੀ ਬਾਤ ਵਾਲੀ ਉੱਥੇ ਮਾਮੂਲੀ ਟੂਟ ਮਾਮਾ ਹੋ ਗਿਆ। ਉਹਦੇ ਮੇਟੀ ਇੱਥੇ ਗੋਲੀ ਚੱਲੀ ਆ ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ। ਸਿੱਟੇ ਦੀ ਮੌਤ ਇਹਦਾ ਨਾਮ ਕੀ ਸੀ? ਉਹਦਾ ਹਰਪ੍ਰੀਤ ਸਿੰਘ ਆ ਜੀ ਖਾਪੀ ਸਿੰਘ ਲੱਲੋ ਗਰੀਬ ਆ ਉਹਦੀ ਉਮਰ 35 ਸਾਲ ਆ ਜੀ। ਹਾਂ ਜੀ ਕਿੰਨੇ ਬੰਦੇ ਸੀ ਜਿਹੜਾ ਇਹ ਇੱਥੇ ਸਾਡੇ ਕੋਲ ਸੱਤਾ ਬਣਿਆ ਗਿਆ ਇਹਦਾ ਫੇਰ ਦਰਦ ਕੀਤੀ ਗਈ ਆ। ਇਹਨੇ ਛਾਪੇਮਾਰੀ ਚੱਲ ਰਹੀ ਹੈ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ। ਗੋਲੀ ਚਲੀ ਗਈ ਆ ਜੀ ਆਪਣੇ ਇੱਕ ਗੋਪੀ ਆ ਮੁੰਡਾ ਇੱਕ ਸੋਨਾ ਡੇਲੇ ਵਾਲੋ ਚ ਦੋਨਾਂ ਵੱਲੋਂ ਗੋਲੀ ਚਲਾਈ ਗਈ ਆ ਜਿਹੜੇ ਫੜੇ ਬੰਦੇ ਉਹਨਾਂ ਦਾ ਕੀ ਨਾਮ ਉਹ ਐਸਟ ਸਾਬ ਦੀਪ ਪਾਰਟੀ ਗਈ ਸੀ ਰੇਟ ਕਰਨ ਵਾਸਤੇ ਦੋਸ਼ੀਆਂ ਤੇ ਉਹ ਲੈ ਕੇ ਆਏ ਉਹਨਾਂ ਦਾ ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਨੇ ਪਹਿਲਾਂ ਪੱਤੇ ਦਰਜ ਨੇ ਉੱਤੇ ਜੀ ਤੇ ਇਹ ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਇਹਵਾ ਇਹ ਤੇ ਨੌ ਪੱਤੇ ਦਰਜ ਆ ਪਹਿਲਾਂ ਤੋਂ ਕੀ ਰੰਜਸ ਵੀ ਚੱਲਦੀ ਆ ਰਹੀ ਭਾਜੀ ਨਾਲੇ ਪਲਾਟ ਦਾ ਝਗੜਾ ਆਫਸਰ ਚ ਚੱਲਦਾ ਰੰਜਸ ਤੇ ਕੋਈ ਨਹੀਂ ਹਮਾਰੇ ਪਲਾਟ ਦੇ ਝਗੜੇ ਤੋਂ ਤੁਤਮਮ ਹੋ ਗਿਆ ਉਤੋਂ ਦਾ ਆਫਸਰ ਚ ਗੋਲੀ ਚੱਲ ਗਿਆ ਕਿੰਨੇ ਫਾਇਰ ਹੋਏ ਨੇ ਅੰਕ ਚਾਰ ਫਾਇਰ ਪਤਾ ਲੱਗਾ ਮੋਕੇ ਤੇ ਬਾਕੀ ਪੋਸਟਮਾਰਟਮ ਤੇ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਕਿੰਨੀਆਂ ਗੋਲੀਆਂ ਹੋਇਆ ਸਰ ਕੋਲ ਕੀ ਬਰਾਮਦ ਹੋਇਆ ਕੋਲ ਬਰਾਮਦ ਹੋਇਆ ਜੀ 12302 149 120 ਵੀ ਆਈ ਪੀ ਸੀ 25 49 59 ਆਈ ਪੀ ਸੀ ਦੇ ਸਾਥ ਐਫ ਆਈ ਆਰ ਨੰਬਰ 152 ਦਰਜਵਾ